ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਨੌਕਰ ਰੱਖੇ ਹੋਏ ਨੇ ਤੇ ਕਈ ਕਈ ਸਾਲਾਂ ਤੋਂ ਘਰਾਂ ਦੇ ਵਿੱਚ ਨੌਕਰ ਕੰਮ ਕਰ ਰਹੇ ਨੇ ਤੇ ਤੁਸੀਂ ਉਸ ਦੇ ਉੱਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਰਹੇ ਹੋ, ਤਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਤੁਹਾਡਾ ਵਿਸ਼ਵਾਸ ਮਿੰਟਾਂ ਦੇ ਵਿੱਚ ਚਕਨਾ ਚੂਰ ਹੋ ਜਾਵੇਗਾ ਅਤੇ ਕਦੇ ਵੀ ਤੁਸੀਂ ਕਈ ਸਾਲਾਂ ਤੋਂ ਬੇਸ਼ੱਕ ਨੌਕਰ ਕੰਮ ਕਰਦੇ ਹੋਣਗੇ, ਤੁਹਾਨੂੰ ਯਕੀਨ ਨਹੀਂ ਹੋਵੇਗਾ। ਤਾਜ਼ਾ ਮਾਮਲਾ jalandhar ਬੱਸ ਸਟੈਂਡ ਚੌਂਕੀ ਦੇ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਨਿਊ ਜਵਾਹਰ ਨਗਰ ਦੇ ਵਿੱਚ ਸਥਿਤ 131 ਸੀ ਕੋਠੀ ਦੇ ਵਿੱਚ ਨੇਪਾਲ ਤੋਂ ਆਏ ਇੱਕ ਪਰਿਵਾਰ ਇਹਨਾਂ ਦੀ ਕੋਠੀ ਦੇ ਵਿੱਚ ਕੰਮ ਕਰਦੇ ਸੀ, ਪਰ ਨੇਪਾਲੀ ਨੌਕਰ ਨੇ ਪਰਿਵਾਰ ਸਮੇਤ ਘਰ ਦੇ ਵਿੱਚ ਅਲਮਾਰੀਆਂ ਦੇ ਜਿੰਦਰੇ ਤੋੜੇ ਅਤੇ ਨਗਦੀ ਤੇ ਡਾਲਰ ਲੈ ਕੇ ਫਰਾਰ ਹੋ ਗਏ ਤੇ ਇਹ ਸਾਰੀ ਘਟਨਾ ਕੋਠੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਤਸਵੀਰਾਂ ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ। ਘਟਨਾ ਦੇ ਦੌਰਾਨ ਕੋਠੀ ਮਾਲਕ ਕਪਿਲ ਮਹਿਤਾ ਜੰਮੂ ਗਿਆ ਹੋਇਆ ਸੀ, ਜਦਕਿ ਉਸ ਦਾ ਪਰਿਵਾਰ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਜਦੋਂ ਕਪਿਲ ਮਹਿਤਾ ਜੰਮੂ ਤੋਂ ਵਾਪਿਸ ਆਇਆ ਤਾਂ ਉਸਨੇ ਦੇਖਿਆ ਕਿ ਗੇਟ ਖੁੱਲ੍ਹਾ ਤੇ ਘਰ ਦੇ ਅੰਦਰ ਸਾਰੀਆਂ ਅਲਮਾਰੀਆਂ ਦੇ ਲੋਕਰ ਟੁੱਟੇ ਹੋਏ ਨੇ, ਤਾਂ ਉੱਥੇ ਹੀ ਲੋਕਰ ਦੇ ਵਿੱਚ ਨਗਦੀ, ਡਾਲਰ ਅਤੇ ਕੀਮਤੀ ਸਮਾਨ ਵੀ ਗਾਇਬ ਸੀ। ਘਟਨਾ ਦੇ ਬਾਅਦ ਘਰ ਦੇ ਵਿੱਚ ਜੋ ਨੌਕਰ ਰੱਖਿਆ ਹੋਇਆ ਸੀ, ਉਸ ਦਾ ਪੂਰਾ ਪਰਿਵਾਰ ਵੀ ਗਾਇਬ ਸੀ ਤੇ ਜਦੋਂ ਪਰਿਵਾਰ ਦੇ ਵਿੱਚ ਇਹ ਸਭ ਕੁਝ ਦੇਖਿਆ ਅਤੇ ਫਿਰ ਮਾਲਕ ਨੇ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਹ ਵੀ ਦੰਗ ਰਹਿ ਗਿਆ ਕਿ ਨੌਕਰ ਨੇ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਮਿਲ ਕੇ ਕੋਠੀ ਦੇ ਵਿੱਚ ਲੋਕਰ ਤੋੜ ਕੇ ਚੋਰੀ ਕੀਤੀ ਅਤੇ ਉਸ ਤੋਂ ਬਾਅਦ ਸੂਟ ਕੇਸ ਲੈ ਕੇ ਤੇ ਸਾਰਾ ਸਮਾਨ ਲੈ ਕੇ ਉਹ ਫਰਾਰ ਹੋ ਗਏ। ਖੈਰ, ਇਸ ਘਟਨਾ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਨੌਕਰ ਦੀ ਭਾਲ ਜਾਰੀ ਹੈ। ਖੈਰ, ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਨੌਕਰ ਰੱਖੇ ਹੋਏ ਨੇ ਤਾਂ ਉਸ ਦੇ ਉੱਤੇ ਇੰਨਾ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਘੱਟਾ ਪਾ ਜਾਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।